ਲੈ ਵੀ ਕਾਲਾ ਨਾਲ ਕੰਮ ਛੇੜ ਲਿਆ ਅੱਜ।
ਹੈ ਦੋਏ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਦਾਨ ਦਾ ਕੁਛ ਨਹੀਂ ਹੈਗਾ,
ਹੈ
ਸਤਿ ਸ੍ਰੀ ਅਕਾਲ ਜੀ।
ਮੈਂ ਲਦਾਨ
ਗਿੱਲਾ
ਗਿੱਲਾ ਦਾ ਪਿਆ ਖੇਤ
ਦਾ ਕੁਛ ਨਹੀਂ।
ਬਾਈ, ਗਿੱਲਾ ਹੈ ਖੇਤ।
ਯਾਰ, ਲੈ ਗਿੱਲਾ ਦਾ ਪਿਆ।
ਇਹ ਕਹਿੰਦੇ ਲ- ਉਹ ਬਾਹਰ ਲੱਦ ਦੋ ਬੰਦੇ ਸਾਲੇ ਤਿੰਨ ਆ ਨਾ।
ਹੈ
ਫਿਰ ਰਾਤ ਨੂੰ ਰਾਤ ਨੂੰ ਕੱਢ ਦੇਂਗੇ। ਮੈਂ ਆਪਣਾ ਵੀ ਕੱਢ ਕੇ ਲਿਆਉਣਾ, ਮੇਰੇ ਵਾਲਾ ਉੱਧਰ ਰੂਟਾਵੀਟਰ ਮਾਰ ਰਿਹਾ ਇੱਕ ਨਾਲ।
ਗੱਲ ਤਾਂ ਦੇ ਦੋ, ਬੜਾ ਫਰੀ ਜਾਂਦਾ ਵੀ ਤੂੰ ਕੱਲ ਨੂੰ ਬਾਕੀ ਕਢਾ ਲਈ।
ਹੈ
ਉਹ ਸੰਗਲਾ ਮੂਰੇ ਪਿਆ ਟਰੈਕਟਰ ਤੇ
ਇਹਨਾਂ ਨੇ ਜਾਨ ਲੈਣੀ ਕਰੀ ਵੀ ਵੀ ਆ ਜਾਓ।
ਕੰਮ ਦਾ ਵੀਹ ਪਾਸੇ ਛੇੜੀ ਫਿਰਦਾ ਏ। ਇੱਕ ਕੰਮ ਕਰਾ ਲਾ।
ਉਹ ਮੈਨੂੰ ਪਿੰਡਾ ਲਾਰਾ ਲਾ ਗਿਆ ਇੱਕ, ਗੁਰਪ੍ਰੀਤ ਲਾਰਾ ਲਾ ਗਿਆ।
ਲੈ ਲੈ
ਉਹ ਜਸ਼ਨ ਨਾਲ ਹੀ ਮੱਥਾ ਟੇਕ ਕਹਿੰਦਾ ਕੋਈ ਨਾ ਜਾਣਦੇ ਮੈਂ ਹੈਗਾ, ਆਇਆ ਹੈ ਨਹੀਂ ਸਵੇਰ ਦਾ।
ਹਾਂ
ਤਿੰਨ ਟਰੈਕਟਰ ਕਰੇ ਹੋਏ ਮੈਂ।
ਇਹ ਦੂਆ ਉਹ ਜੇ ਫੋਰ ਬਾਈ ਫੋਰ ਹੁੰਦਾ ਫਿਰ ਲੈ ਗਿਆ ਤਾਂ ਫੇਰ ਇੰਨਾ ਕੁ ਲੈ ਗਿਆ ਨਾ ਸਹੀ ਫਿਰ ਇਹ ਠੀਕ ਨੀ
ਉਹ ਤੇਰਾ ਬਚਾਅ ਹੋ ਗਿਆ, ਮੈਂ ਵੀ ਹੁਣੀ ਆਇਆ ਹਲੇ। ਫੇਰ ਲੈ ਕੇ ਆਦਾ, ਹਾਂ ਫੇਰ ਲੈ ਕੇ ਆਦਾ, ਫੇਰ ਲੈ ਕੇ ਆਦਾ। ਫਿਰ ਹੱਥ ਨਾਲ, ਫਿਰ ਹੱਥ ਪੈ ਜੋ ਚੱਲਣ ਦੇ ਨਾ।
ਇਹ ਤੇ ਨਾ
ਲੋ ਜੀ, ਹੁਣ ਇਹ ਟਰਾਲਾ ਪਿੱਛੋਂ ਖਿੱਚਣਗੇ।
ਆ ਲੈ
ਕਾਲਾ ਬਾਈ ਕੰਮ ਨੇ ਬਹੁਤ ਜਾਇਆ ਪਿਆ, ਕਿਆ ਕਰੀਏ।
ਆਯੂ
ਜਿੱਥੇ ਫੋਰ ਬਾਈ ਦੀ ਲੋੜ ਤੀ
ਉਹਦੇ ਦਾ ਪੈਣੀ ਨਹੀਂ ਹੈਗੀ। ਆ ਗਿਆ ਸਭ ਗਿਆ
ਕੰਮ ਨਾ ਆਇਆ,
ਉਹ ਤਿੰਨ ਚੱਕ, ਤਿੰਨ ਚੱਕ ਲਾ।
ਅਮਨੀ ਜੀ ਆਇਆ ਨਹੀਂ ਆਇਆ ਜੀ, ਨਹੀਂ
ਰਾਸ ਨਾ ਆਇਆ ਤੇਰਾ ਕੈਨੇਡਾ ਕਾਲੇ।
ਉਹੀ ਗੱਲ ਹੋ ਗਈ।
ਆ ਚੱਲ ਬੁਰਾ ਹਾਲ ਹੋਇਆ। ਕਿਆ ਲਾਉਂਗਾ ਹੁਣ?
ਪੀਆ ਪੀਆ ਹਾਂ, ਉਹਦੀ ਸੁਣ ਲਓ।
ਪੀਆ ਲਾਈ ਪੀਆ।
ਹਾਂ ਠੀਕ ਆ।
ਚੱਲ ਜਦ ਮੈਂ ਕਹੂੰਗਾ ਮੈਂ ਜਦ ਕਹੂੰਗਾ ਯਾਰ ਟੈਟ ਕਰ ਲੈ ਤੂੰ।
ਸਾਈਡ ਕਰ ਲਾ, ਖੜ ਜਾ।
ਓਏ ਕਾਲੇ ਚਲੋ। ਓਏ ਯਾਰ ਹੁਣ ਮੈਂ ਟਾਇਰ ਸਾਫ਼ ਕਰੂੰਗਾ। ਹੁਣ ਟਾਇਰ ਟਾਇਰ ਸਾਫ਼ ਕਰ ਲੈ, ਮੂਹਰੇ ਨਾ ਪੈਣਾ ਇਹ।
ਥੱਲੇ ਉਤਰਿਆ ਨਹੀਂ ਵਜਨ ਆਇਆ ਪਿਆ।
ਆਹ ਸਾਰੀ ਥੱਲੇ
ਟਾਇਰ ਸਾਫ ਕਰ ਟਾਇਰ।
ਟਾਇਰ ਸਾਫ਼ ਕਰ ਲੈ।
ਉਹ ਜ਼ਿਆਦਾ ਗਿੱਲਾ ਖੇਤ ਆ ਕਾਲੇ, ਬਹੁਤ ਗਿੱਲਾ, ਬਹੁਤ ਗਿੱਲਾ ਖੇਤ ਆ।
ਸਾਰਾ ਪਿਆ ਯਾਰ ਥੋੜਾ ਜਿਹਾ ਰੱਜ ਕੇ ਸਾਰਾ ਕਿੱਥੇ ਨਿਕਲ ਹੋਰ ਕਿੱਥੇ ਨਿਕਲ।
ਉਹ ਬਾਹਰ ਖੜਾ ਲਓ ਫਿਰ।
तो निकल जाएगा जी, जानता है नहीं निकल गया तो।
ਉਹ ਵੀਰੇ ਭਰ ਕੇ ਨਿਕਲਣਾ ਹੈਗਾ, ਭਰ ਕੇ ਨਿਕਲਣਾ ਹੈਗਾ।
ਹੋਰ ਕਰਕੇ ਮਰਿਆ ਇਹ
ਆ ਦੇਖ ਦੀ ਦਲਦਲ ਦਾ ਪਈ ਲੈ, ਆ ਲੈ ਟੱਕ ਤੇ ਖੜੂਗਾ।
ਚੱਲ ਵਾਲੇ ਇਹਨੂੰ। ਮੈਂ ਤਾਂ ਜੋਲੀਆਂ ਲੈਣ ਆਇਆ ਤਾਂ ਇਹ ਮੈਂ ਤਾਂ ਉਰੇ ਖੜਾਉਣ ਨੂੰ ਕਿਹਾ ਤਾਂ ਮੈਂ ਉਰੇ ਖੜਾ ਦੀ।
ਗਿੱਲਾ ਹੈ ਮੀਂਹ ਦਾ ਹੁਣ ਪੈ ਗਿਆ ਹਟਿਆ।
ਉਹਦੀ ਦਸ ਕੇ ਪੁੱਜੇ ਨੇ, ਦਸ ਕੇ ਬਹੁਤ ਆਇਆ ਵੇ ਜੀ। ਹਾਂ ਬਾਈ, ਓ ਬਾਈ, ਓ ਹਾਂ ਤੈਂ ਵੀ ਦੇਖਣਾ ਹੈ ਤੁਝ ਮੈਂ ਦੇਖਣਾ ਵੀ ਤਾਂ ਦਸ ਕੇ ਬਾਈ ਪੂਰੇ ਆਏ ਵੇ ਆ।
ਇੱਧਰ ਬਣਾਏ ਨੇ ਲੱਗ ਜਾ ਆਹ ਤਾਂ ਉਹ ਪਾਸੋਂ ਵਾਲਾ ਇੱਧਰ
ਆ ਹਾਥੀ ਆ, ਆ ਹਾਥੀ ਆ, ਹਾਥੀ ਆ ਚ ਇਹ ਹਾਥੀ ਆ।
ਹਾਥੀ ਹਾਥੀ ਏ ਅੰਦਰ ਰਹੇਗਾ ਉਹ ਤਾਂ ਹਾਥੀ ਆ, ਹਾਥੀ। ਓਏ ਉਹ ਖੜਾ ਲੋ, ਪਿੱਛੇ ਕਰ ਦੇ, ਪਿੱਛੇ ਕਰ ਦੇ ਇਹਨੂੰ ਮਾੜਾ ਜਿਹਾ।
ਆਇਆ ਇਹਦਾ ਵੱਜਦੀ ਆ।
ਓਏ ਤੇਰੀ ਟਰਾਲੀ ਲਾਲ ਆ ਬਹੁਤ ਆ, ਦੇਖ ਲੈ ਚੱਕ ਆਉਂਦੀ ਆ, ਦੇਖ ਟਰਾਲੀ ਲਾਲ ਆ।
ਪਿੱਛੇ ਭਰੀ ਘਟਾ ਦਿਓ, ਓ ਪਿੱਛੇ ਭਰੀ ਘਟਾ ਦਿਓ, ਆਹੀ ਰਹਿ ਗਈਆਂ, ਭਰੀ ਘਟਾ ਦਿਓ ਪਿੱਛੇ।
ਮੈਂ ਹੁਣ ਮੜਾ ਪਿੱਛੇ ਕਰਦਾ ਤੈਂ ਫੇਰ ਪਰਾਂ ਨੂੰ ਉਹ ਦੇ ਦੋ ਪੱਤੀ।
ਉਹ ਮੇਰੀ ਗੱਲ ਸੁਣ ਲੈ। ਹਾਂ, ਪਿੱਛੇ ਤਾਂ ਹੈ ਉਹ ਪੱਤੀ ਤਾਂ ਪਈ,
ਹਾਂ ਪਾਟ
ਲੇਪ ਲਾ ਕੇ ਕਰ ਦੇ। ਉਹ ਪੱਤੀ ਹੈਗੀ ਆ ਪਿੱਛੇ ਆ ਗਿਆ। ਹੱਥ ਕਾ ਰਹਿਣ ਦੇ ਨਾਲੇ ਵੇ ਮੂਹਰੇ ਪਵਾ ਲੈ ਯਾਰ, ਮੂਹਰੇ ਕਰ ਲਾ, ਮੂਹਰੇ ਲਾ ਦੋ।
ਪੱਤੀ ਪਾ ਕੇ ਮੈਂ ਤਾਂ ਹੀ ਕਹਿੰਦਾ ਪੱਤੀ ਪਾੜ ਹੋ ਜਾਣੇ ਯਾਰ। ਉਹ ਅੱਗੇ ਦਾ ਉਹ ਅੱਗੇ ਦਾ ਆਪੇ ਚਲੇ ਜਾਣਾ ਇਹਨੇ ਹੁਣ, ਅੱਗੇ ਚਲੇ ਜਾਣਾ।
ਤੂੰ ਲਵਾਉਣਾ ਲੈਣ ਦੇ
ਪੱਤੀ ਪਾ ਦੋ ਐਨ ਮੂਹਰੇ। ਬਿੱਲ ਬਾਹਰ ਤੇ ਪਿੱਛੇ
ਭਾਈ
ਉਹ ਲੜਾਈ ਬਾਹਰੇ ਕਰ ਲੋ ਕਾਲੇ ਯਾਰ, ਇਹਨੇ ਫੇਰ ਬਾਹਰਨਾ।
ਤੂੰ ਪੰਗਾ ਛੇੜ ਲੈਣਾ, ਦੇਖ ਲਈ।
ਹਾਂ,
ਯਾਰ ਮੰਨਦੇ ਨਹੀਂ, ਮੈਂ ਤਾਂ ਪਹਿਲਾਂ ਵੀ ਕਿਹਾ, ਕਹਿੰਦਾ ਤਿੰਨ ਜਣੇ ਅਸੀਂ ਕਿਆ ਕਰੂੰਗੇ।
ਆਹ ਦੇਖ, ਆਹ ਦੇਖ,
ਇਹ ਤਾਂ ਗਾਹ ਰਾਤ ਨੂੰ ਪੈਣਾ, ਮੰਨਦੇ ਨਹੀਂ ਇਹ।
ਟਰੈਕਟਰ ਦੋ ਆਉਣੇ ਹੋਰ, ਤੁਹਾਨੂੰ
ਆ ਖੇਤ
ਯਾਰ ਵੀਡੀਓ ਵੀ ਪੂਰੀ ਵੀਡੀਓ ਵੀ ਪੂਰੀ ਕਰਨੀ ਹੈ।
ਦੱਸਤੀ ਗਾ।
ਵੀਡੀਓ ਪੂਰੀ ਇੱਥੇ ਕਰਨੀ ਸਾਲੀ।
ਵੀਡੀਓ ਤਾਂ ਪੂਰੀ ਹੋ ਜਾਣੀ ਸਾਡੀ ਆ। ਤੂੰ ਟਰੈਕਟਰ ਦੋ ਬੁਲਾਉਂਗਾ ਦੇਖੀ ਕੱਲ ਨੂੰ।
ਵੀਡੀਓ ਨਹੀਂ ਉਰੇ ਐਪੀਸੋਡ ਹੀ ਬਣਨਾ ਹੁਣ।
ਡਾਕਟਰ ਸੀ ਬਾਣੀ ਉੜਦਾ
ਹਾਂ
ਉਹ ਮੂਹਰੇ ਕਰ ਲੈ।
ਜਿਹੜਾ ਹਿਸਾਬ ਨਾਲ ਲੜਾਈ ਜਰੀ।
ਉਰੇ ਵੀਡੀਓ ਵਾੜੀ ਨਹੀਂ ਬਣਨੀ ਆ, ਉਰੇ ਐਪੀਸੋਡ ਹੀ ਬਣਨਾ।
ਹਾਂ
ਦੰਦ ਕੱਢਦਾ ਹੁਣ।
ਲੈ ਹੇਠਾਂ ਫੇਰ ਗਿਆ।
ਹੁਣ ਦੱਸ ਵਿੱਚ ਉਧਰ ਪਾ ਲਿਆ ਤੂੰ, ਮੰਨਦਾ ਤਾਂ ਹੈ ਨਹੀਂ।
ਤੈਨੂੰ ਕਿਹਾ ਨੀ ਹੈਗਾ, ਉਹ ਖੜ ਜਾ, ਮੰਨਦਾ ਨਹੀਂ, ਬਾਹਰ ਕੱਢ ਲੈ ਹਲੇ ਵੀ।
ਗਿਆ ਗਿਆ
ਫਿਰ ਜੇਸੀਬੀ ਆਊਗੀ ਰਾਤ ਸ਼ਾਮ ਨੂੰ ਤਾਂ ਫਿਰ ਰਾਤ ਨੂੰ।
ਇਹ ਟਰੈਕਟਰ ਫਸ ਗਿਆ, ਕੱਲ ਨੂੰ ਕੱਢੀ ਰਾਤ ਨੂੰ ਹੋਊਗੀ।
ਮੰਨਣੀ ਵੀ ਚਾਹੀਦੀ ਕਿਸੇ ਦੀ।
ਉਹ ਫਰਕ ਆ ਬਾਈ, ਹਾਥੀ ਹਾਥੀ ਉਹ ਆ, ਬਘਿਆੜ ਬਘਿਆੜ ਰਹੀ ਉਹ ਆ, ਬਘਿਆੜ
ਕਹਿੰਦਾ ਕਹਿੰਦਾ
ਆ ਹੁਣ
ਬਘਿਆੜ ਇਹ ਹਾਥੀ ਹਾਥੀ ਆ।
ਬਘਿਆੜ ਬਘਿਆੜਿਆ, ਬਿੱਲੀ ਬਿੱਲੀ ਹੋ ਆ।
ਹਾਂ
ਮੈਂ ਜੇ ਮੁੱਛਾਂ ਲਾ ਤੇ ਉਹਦਾ ਕਹਿੰਦਾ ਸ਼ੇਰ ਥੋੜਾ ਬਣ ਗਿਆ।
ਇਹ ਹੁਣ ਇਹ ਕੁੱਤਾ ਹੈ, ਇਹ ਕੁੱਤਾ ਹੀ ਰਹਿਣਾ। ਇਹ ਹੁਣ ਤੁਸੀਂ ਕਹੇ ਨਾਂ ਰੱਖ ਲਿਆ ਬਾਹੂਬਲੀ, ਇਹ ਬਾਹੂਬਲੀ ਥੋੜੀ ਬਣ ਗਿਆ। ਓਏ ਚਾਚੇ, ਚਾਚੇ, ਓ ਚਾਚੇ,
ਪਕੜ ਬਿੱਲਿਆ ਲਿਆਵਾਂ ਕਹਿੰਦਾ।
ਕੱਲ ਨਹੀਂ ਪਤਾ ਹੈਗਾ।
ਇਹ ਕੁੱਤਾ ਹੈ, ਕੁੱਤਾ ਹੀ ਰਹਿਣਾ।
ਹਾਂ
ਹੁਣ ਤੁਸੀਂ ਨਾਂ ਰੱਖ ਲਿਆ ਬਾਹੂਬਲੀ ਇਹਦਾ, ਇਹ ਬਾਹੂਬਲੀ ਥੋੜੀ ਬਣ ਗਿਆ।
ਹਾਂ, ਜਿਹੜਾ ਉਹਦਾ ਵਾਲੀ ਨਾ
ਪਿੰਡ ਕਿੱਥੇ ਛੋਟੀ
ਵਿੱਚੇ ਬਾਤ
ਇੰਨਾ ਕੇ ਕਰਾਈ ਅੱਗੇ, ਇੰਨਾ ਕੇ ਕਰਾਈ ਅੱਗੇ, ਕਿਆ ਇੰਨਾ ਕੇ ਕਰਾਈ ਬਸ। ਉਹ ਪੱਤੀ ਵਿੱਚ ਚੜਾਉਣਾ, ਪੱਤੀ ਮੈਂ ਤੈਨੂੰ ਦੱਸੂਗਾ ਪੱਤੀ ਉਹ ਉਹ ਆ ਗਿਆ
ਪੱਚੀ ਪਰ ਚੜਾ ਨੂੰ ਭਰਾ ਕੇ ਮੋਟਾ ਤਾਂ
ਹਾਂ
ਟਰੈਕਟਰ ਬਣਾ ਲਿਆ ਪੱਤੀ।
ਹੈ ਨਹੀਂ।
ਚਲੋ ਭਾਈ ਜੱਗੂ ਨੂੰ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਬਾਈ।
ਜੱਗੂ ਵੀ ਭਾਈ ਮੇਲਾ ਦੇਖਣ ਆਇਆ।
ਹੋਰ ਉਹ ਗੰਨਾ ਲੱਗੇ ਵੇ ਘੜਨ।
ਜੱਗੂ ਚੱਲਦੀ ਵੈਬ ਸੀਰੀਜ਼ ਆ ਤੇਰੇ ਲੱਗੇ ਵਾ
ਹਾਂ
ਹਾਂ ਹਾਂ ਮਿਲ ਬਾਤ
ਮਿਲ ਵਾਸਤੇ। ਦੇਖਿਆ ਮੈਂ ਕਿਹਾ ਤੀਆ ਗੇਰ ਪਾ ਲੋ, ਮੰਨਦਾ ਫਿਰ ਹੁਣ
ਹਾਂ,
ਉਹ ਅਸੀਂ ਕਦੇ ਚਲਾਇਆ ਨਹੀਂ ਨਾ।
ਫੇਰ ਮੈਨੂੰ ਪਤਾ ਹੀ ਦਾ ਕਿਹੜਾ ਕਿੱਥੇ ਚੱਲਣਾ।
ਆ ਬਹਾਨਾ ਦਾ ਕਾਲੇ ਬਹੁਤ ਪੁਰਾਣਾ ਏ।
ਹੈ
ਪਹਿਲਾ ਗੇਰ ਲਵਾਤਾ ਵੀ ਕਾਲੇ ਨੇ,
ਆ ਦਾ ਬਹਾਨਾ ਬਹੁਤ ਪੁਰਾਣਾ।
ਹੈ
ਵੀਡੀਓ ਪਹਿਲਾਂ ਲਵਾਤਾ ਦੱਸ।
ਗਾਣਾ ਇਹ ਗਾਹ ਪੈਣਾ ਇਹਦਾ ਬਾਈ ਮਾਰ ਗਾਹ ਪੈਣਾ ਫੇਰ ਗਿੱਲਾ ਹੈ।
ਚੱਲ ਚੱਲ, ਉਹ ਵੀ ਦੋ ਆ ਗਏ।
ਜਾ ਬਾਈ ਤੂੰ ਉੱਥੇ ਆ ਗਏ ਅਸੀਂ।
ਉਹ ਵੀ ਸਵਾਜੇ ਕੋਲ ਲੈ ਜੀ। ਹਾਂ ਗਾਹ ਪੈਣਾ ਭਈਏ ਬੰਦੇ ਨੇ ਗਾਹ ਪੈਣਾ ਦੇਖੀ ਤੂੰ।
ਹਾਂ ਦੋ ਲੀਟਰ ਆਉਂਗੇ।
ਖੇਤ ਗਿੱਲਾ ਨਹੀਂ ਅੱਗੋਂ ਗਿੱਲਾ ਇਹ ਇਹ ਤਿੰਨ ਚਾਰ ਪਾਉਣੇ ਪੈਣੇ ਦੇਖਦੇ ਜਾਈ ਤੂੰ।
ਇਹ ਵੀ ਨਿਕਲਣਾ
ਗੰਨਾ ਅੱਧੇ ਲੱਦ ਹੋਇਆ ਜਾ।
ਯਾ ਝੋਟੇ ਦੋ ਹੀ ਪੈਣੇ ਆ ਨਾ, ਦੇਖੀ ਫਿਰ।
ਆ
ਨਹੀਂ ਝੋਟੇ ਨਹੀਂ, ਇੱਕ ਹੀ ਝੋਟਾ ਇੱਕ
ਹੈ ਨਹੀਂ, ਉਹ ਉਹ ਫਸ ਜੂਗਾ, ਫਿਰ ਪੰਗਾ ਪੈ ਜੂਗਾ। ਇਹ ਦੋ ਝੋਟੇ ਪੈਣੇ ਨਾ, ਉਹ ਉੱਧਰ ਫੋਨ ਕਰੀ ਜਾਂਦੇ ਆ, ਛੇਤੀ ਆ ਜਾ, ਮੈਂ ਝਾੜ ਕੱਢ ਕੇ ਆਇਆ।
ਫੋਰ ਬਾਏ ਫੋਰ ਲਿਆਈ ਆ। ਉਹ ਦੂਆ ਲਈ ਫੋਰ ਫੋਰ ਵਾਲੇ।
ਹਾਂ, ਫੋਰ ਬਾਈ ਫੋਰ ਲਿਆਉਣਾ।
ਉਹਨਾਂ ਨੂੰ ਆਇਆ ਕਹਿ ਉਹ
ਹਾਂ ਉਹਨੇ ਉਹਨੇ ਖਿੱਚ ਲੈਣਾ।
ਤੂੰ ਵਿਹਲਾ
ਕਾਲੇ ਕਹ ਪਹਿਲਾਂ ਸਾਨੂੰ ਕਿ ਗਾਹਾਂ ਜੋਗਾ ਦਾ ਬੀਜ ਲੈਣ ਹਲੇ ਫਿਰ ਬਾਅਦ ਮੈਂ ਕੱਲ ਕਹਿੰਦਾ ਇਹਦਾ ਬੀਜਾ ਬਹੁਤਾ ਕੱਢ ਲੈਣ ਦੋ, ਪਹਿਲਾਂ ਉਦੋਂ ਕੱਢ ਲੈਣ ਦੋ ਸਾਨੂੰ।
ਜਿਹੜਾ ਉਦੋਂ ਵੱਢ ਲੈਣਾ ਉਹ
ਹਾਂ
ਘਰੇ ਚਾਹ ਵੀ ਠੰਡੀ ਹੋ ਗਈ ਹੋਣੀ, ਮੈਂ ਕੱਦੇ ਗਰਮ ਕਰਕੇ ਮੈਂ ਕਿਹਾ ਮੈਂ ਡੋਲੀਆਂ ਚੱਕ ਕੇ ਆਇਆ।
ਚੱਲ ਚੱਲ ਮੈਂ ਤੇਰੇ ਪਿੱਛੇ ਲੱਗਦਾ।
ਆ ਜਾ ਆ ਜਾ।
ਚੱਲ
ਆਹ ਤੇ ਕਾਲੇ ਦੀ ਚਲਾਈ ਵੀ ਨਹੀਂ ਨਹੀਂ।
ਉਹ ਪਿੱਛੇ ਉਹਦੇ ਤਿੰਨ ਤੇ ਬੈਠ ਨਹੀਂ ਹੁੰਦਾ ਯਾਰ ਉਹਦੇ ਪਰ। ਹੁਣ ਕਾਲੇ ਨੇ ਪਿੰਡ ਨੂੰ ਜਾਣਾ, ਮੇਰੇ ਪਿੱਛੇ ਬਹਿ ਜਾਣਾ।
ਨਾਲੇ ਹੱਦੇ ਹੋ ਗਈ ਯਾਰ।
ਚੱਲ ਕਾਲੇ ਉਈਓ ਨਾ ਫਰੀ ਜਾ।
ਉਹ ਅਰੇ ਬਾਬਾ ਟੋਸਰ ਬਾਬਾ ਇਹਨੂੰ ਵੀ ਹੁਣ ਲੱਪਾ ਲਿਆ ਬੁਲਟ।
ਆ ਪੀਟਰ ਦਾ ਹੋਣਾ, ਪੀਟਰ ਦਾ ਇਹ ਹੱਥ ਹੀ ਲੱਗਦਾ ਹੁਣ।
ਇਹ ਦੇਖੀ ਹੁਣ ਅੱਜ ਵੀ ਨੂੰ ਦੇਖੀ।
ਉਹ ਆਈ ਖੜਾ ਓਏ।
ਨਾ ਤਾਂ ਸਹੀ ਹੈ।
ਲੋ ਬਾਈ, ਪਲਾਟ ਬਹੁਤ ਬੜਾ ਤਾ, ਇੱਕ ਟਰੈਕਟਰ ਹੋਰ ਮੰਗਾ ਲਿਆ। ਪਹਿਲਾਂ ਸਤਿ ਸ੍ਰੀ ਅਕਾਲ ਜੀ। ਇਹ ਲਿਆ ਲਿਆ ਉਰੀ ਸਿੱਧਾ ਕਰੀ ਯਾਰ। ਬਾਕੀ ਬਾਈ ਟਰੈਕਟਰ ਇੱਕ ਹੋਰ ਮੰਗਾਇਆ ਸਾਹਿਬ ਜੀ, ਉਹਦੇ ਇਕੱਲੇ ਦੇ ਬਾਦਾ ਕੰਮ ਨਹੀਂ ਹੈ। ਆ ਨਹੀਂ ਬੋਲ ਅੱਜ ਬਾਦੇ ਬਾਦੇ ਦੋ ਤਿੰਨ ਹੋਰ ਮੰਗਾਏ ਹੋਏ ਆ, ਆਉਂਦੇ ਆ ਰਾਹ ਚ।
ਹੈਂ?
ਹਾਂ, ਹੋਰ ਕਿਆ, ਦੋ ਹੋਰ ਕਿਆ ਹਰਸ਼ ਵੀਰੇ।
ਪਟਾਈ ਹੈ ਆ, ਪਟਾਈ
ਆਹ ਉਹਦੇ ਪਟਾਈ ਆ।
ਖਾਣੇ ਆ ਨਵੇਂ ਆ।
ਓਏ ਇਹਨੂੰ ਬਾਹਰ ਕੱਢ, ਤੂੰ ਬਾਹਰ ਚੱਲ, ਤੂੰ ਬਾਹਰ ਚੱਲ। ਉਹਨੂੰ ਪਿੱਛੇ ਨੂੰ
ਆਲਾ, ਪਟਾਈ ਨਹੀਂ ਕਰਦੇ ਹੈਗੇ।
ਇਹਦਾ ਉਹੀ ਆਇਆ ਵਿੰਗੀਆਂ ਲੱਤਾਂ
ਉਹ ਉੱਥੇ ਲਵਾ ਲੈ ਅੰਦਰ।
ਖੜਦਾ ਹੀ ਨਹੀਂ ਆ ਸਾਲਾ। ਉਹ ਉਹਦੇ ਮਰਾਲਾ ਉਹਨੇ ਯਾਰ ਖੋਲ ਦੇਣਾ ਗਾ
ਓਏ
ਥੱਲੇ।
ਲਾ ਕੇ ਲੈ ਜਾ ਇੱਧਰ ਨੂੰ। ਤੁਸੀਂ ਵੀ ਕਹੀ ਗਏ ਸਹਿਜੋ ਦਵਾ ਕਾ ਡਰਾਈਵਰ ਨਹੀਂ।
ਉਹ ਦੇਖੀ ਪਟਾਈ ਹੁੰਦੀ ਆ।
ਆਓ ਦੇ ਆਓ ਦੇ
ਆਹ ਦੇ ਪਟਾਈ ਹੈ।
ਆਓ ਦੇ।
ਟਰੈਕਟਰ ਤਕੜਾ, ਹਾਲ ਤਕੜੇ ਆ। ਆ ਲੈ
ਓਏ
ਘੇਰ ਲਿਆ ਦਾ ਇਹਨੇ ਹੋਰ ਕੰਮ ਛੇੜਦਾ ਮੈਨੂੰ ਲੱਗਦਾ ਕੋਈ।
ਹੋਰ ਬਾਈ ਹੋਰ
ਆ ਲੈ ਹੈ ਪਟਾਈ।
ਹੋਰ
ਉਹ ਤਗੜਾ ਟਰੈਕਟਰ ਹੈ, ਉਹ ਨਹੀਂ ਕਰਦਾ ਉਹ।
ਹਾਲੇ ਵੀ ਤਕੜੇ ਆ, ਹਾਲਾਂ ਦਾ ਫਰਕ ਨਾ ਆ।
ਜ਼ੋਰ ਦਾ ਟਰੈਕਟਰ ਕਰਕੇ ਨਹੀਂ ਪਤਾ ਲੱਗਦਾ।
ਆਹ ਦੇਖ ਲੈ, ਆਹ ਦੇ ਜੱਗੇ ਇਹਨੂੰ ਛੱਡਦਾ ਬਹੁਤ ਨੂੰ ਪਿੱਛੇ।
ਉਹ ਆਹ ਦੇਖ ਲੈ ਤੂੰ ਬੰਦੇ, ਸਤਿ ਸ੍ਰੀ ਅਕਾਲ ਜੀ। ਜਦ ਨਵੀਂ ਚੀਜ਼ ਆ ਜਾਂਦੀ ਹੈ, ਫਿਰ ਪੁਰਾਣੀ ਕਹਿੰਦੇ ਲਾਓ ਸਾਈਡ। ਇਹਦਾ ਇਹਦਾ ਮਤਲਬ ਕੱਢਣੇ ਦੀ ਗੱਲਾਂ।
ਪਹਿਲਾਂ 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 ਕਹਿੰਦਾ ਸਹਿਜੋ ਤੋਂ ਪਾ ਲਿਆ,
ਕਹਿੰਦਾ ਸਹਿਜੋ ਮਿੱਟਾ ਕਰਨ ਲੱਗੇ ਵੇ ਆ।
ਹੁਣ ਕਹਿੰਦੇ ਚਲੋ ਜੇ
ਬਦਲੇ ਲੈ ਚੱਲਣ ਨੂੰ ਦੇ ਕਹਿੰਦਾ ਹੈ।
ਉਹ ਬੈਗ ਚੱਲਦਾ ਨਹੀਂ ਹੈਗਾ, ਮਿੱਟੀ ਜ਼ਿਆਦਾ ਚੱਕਦਾ ਬੈਗ ਨੂੰ।
ਚੱਕਦਾ ਨਹੀਂ ਉਹ ਯਾਰ ਭਰਦਾ।
ਉਹ ਤੇ ਜ਼ਿਆਦਾ ਭਰਦਾ, ਚੱਲਦਾ ਨਹੀਂ। ਹਾਂ,
ਇਹ ਤਾਂ ਬਾਇਆ ਬਾਇਆ ਸਿੱਧਾ ਬਾਇਆ ਪਿਆ ਹੁੰਦਾ ਨਾ। ਹੁਣ
ਹਾਂ, ਜ਼ਿਆਦਾ ਭਰਦਾ ਨਾ ਲੋਡ ਮੰਨਦਾ। ਇਹ ਫਿਰ ਕੋਲੇ ਪੈਂਦੇ ਨਹੀਂ ਇੱਕ ਦੇਖੀ ਮੇਰੇ ਪਿੱਛੇ।
ਮੱਕੀ ਬੀਜ ਦਿੰਦੇ ਉਰੇ, ਨਾਲੇ ਦੂਰ ਨਹੀਂ, ਨਾਲੇ ਪਾਣੀ ਪੂਣੀ ਲਾਉਣਾ ਨੇੜੇ ਰਹੂ।
ਬੀਜ ਦੋ ਬੀਜ ਦੋ। ਹੋਰ ਕੀ ਕੋਲੇ ਕੁੱਕੜੀਆਂ ਦੇਣੀ ਆ ਹੈ ਕਿ ਨਹੀਂ?
ਹਾਂ ਬਾ ਫਿਰ ਹੋਲੀ ਆ, ਮੈਂ ਹੋਲੀ ਆ ਫਿਰ।
ਹਾਂ
ਛੱਲੀਆਂ ਬੰਨੂ ਉਹ ਵਾਲਾ ਗਿਆ ਬਹੁਤ ਆਉਂਦੀ ਆ।
ਹੈ
ਉਹਨੇ ਉਹ ਦਾਣਾ ਪਿਆ ਪਿਆ ਹੁਣ ਤਾਂ।
ਹਾਂ
ਪੁੱਠਾ ਕਰਾ ਨਾ ਕੰਮ ਕਰਨਾ ਮੈਂ ਪਹਿਲੇ ਹੀ ਪੁੱਠਾ ਕਰਾ ਪਾ ਲਓ।
ਹਾਂ ਨਾ ਪਟਾਈ ਵੀ ਹੋਣ ਲੱਗ ਗਈ।
ਪਟਾਈ ਵੀ ਬਹੁਤ ਆ ਬਾਈ।
ਬਾਦੇ ਬਾਦੇ ਆ ਵੀ
ਖੜ ਜਾ ਹੁਣ
ਕਿਹੜਾ
ਆ ਜਿਹੜਾ
ਪਟਾਈ। ਕਿੰਨਾ ਕੁ ਰਾਸ਼ ਹੈ?
ਬਹੁਤ ਆ। ਹੁਣ ਟੁੱਟ ਗਿਆ,
ਟੁੱਟ ਗਿਆ।
ਜਸ਼ਨ ਗਿਆ ਆ, ਸਪਰਾਈ ਨਿਕਲਦੀ ਫੇਰ।
ਸਾਨੂੰ ਕਾ ਭਾਏ ਜੁਲਾਈ ਦਾ ਪਰਚੀ ਨਾ ਆਵੇ ਬਾਤ।
ਪਾਏ ਮਾਰ ਗਿਆ।
ਆਹ
ਹਾਂ, ਦਸ ਦਿਨ ਹੋ ਗਏ ਦੇਖਦੇ ਨੂੰ।
ਸਾਡੇ ਭਲਾ ਉਹਦਾ ਬੰਦ ਆ ਮਿਲ।
ਸਾਡੇ ਤਾਂ ਪਰਚੀਆਂ ਹੀ ਉਦਣ ਆ।
ਜਿੱਦਣ ਚੌਥਾ ਗਰੁੱਪ ਚੱਲੂਗਾ ਉਦਣ ਦੇਖਾਂਗੇ।
ਮੈਂ ਕਿਸੇ ਨੂੰ ਕਹਿਣਾ ਸਾਈਡ 'ਤੇ ਖੋਲ ਕੇ ਆ ਜਾ। ਉਹ ਉਹ ਉਹਦੇ ਕੋਲ ਨਹੀਂ ਲੱਗ।
ਉਹ ਵੀ ਨਾਲੇ ਲਾ ਲਿਆ।
ਬਹੁਤ ਟਰਾਲੀ ਬੈਠ
ਆਪਣਾ ਬਹੁਤ।
ਹਾਂ
ਸਤਿ ਸ੍ਰੀ ਅਕਾਲ ਜੀ।
ਮੈਂ
ਹਾਂਜੀ ਦੱਸੋ,
ਜਿਹੜਾ ਮਨ ਆ ਗਿਆ ਸਾਲਾ ਗੰਨਾ ਦੇਖਣ ਆ ਗਿਆ।
ਤੁਹਾਡਾ ਰਸਤਾ ਦੇਖਣ ਆਇਆ ਤੇ
ਰਾਸਤਾ ਤਾਂ ਪਹਿਲੇ ਗਏ ਤਾਂ ਭਾਈ ਦੁਬਾਰਾ ਉਧਰ ਦੋ ਵਜੇ ਲੱਦਣਾ ਪੈਣਾ ਹੈ ਕਿ ਨਹੀਂ?
ਤੂੰ ਤਾਂ ਸਾਲਾ ਤੂੰ ਦੀ ਜੜ ਵੀ ਨਹੀਂ ਵੱਢੀ ਹੈਗੀ ਉੱਪਰ ਤੇ ਕੋਈ।
ਲੋੜ ਹੀ ਨਹੀਂ, ਉੱਥੇ ਤਾਂ ਜਾਣਾ ਹੀ ਨਹੀਂ ਨੇ।
ਉਹ ਉੱਥੇ ਲਾ ਲੈ ਕਰਨਾ ਸੀ ਵਿੱਚ ਦੋ ਗੇੜ ਲਾਏ ਕਰਨੇ ਆ।
ਗਾਹਾਂ ਨੂੰ ਦੇ ਲੈ ਸਾਰੇ ਹੀ ਐਤਕੀ ਤਾਂ ਚੱਲ ਬੀਜ ਮੈਂ ਲੰਘ ਜਾਣਾ, ਗਾਹਾਂ ਨੂੰ ਸਾਰੇ ਹੀ ਮਿਲ ਜਾਣਾ। ਇੱਥੇ ਨੂੰ ਜਾਣਾ ਨਾ ਦੇ ਹੈ
ਕੰਬੇ ਗਾਂ ਨੂੰ ਕਿਹੜਾ ਕੋਈ ਮਰਜ਼ੀ ਕਹੀ ਜਾਵੇ, ਇਹ ਰੇੜੀ ਰੇੜੀ ਦਾ ਬਾਉਂਡ ਕਰਾਉਣਾ ਸੀ, ਮੈਂ ਆਪਣਾ ਆਪਣਾ ਟਰੇਲੀ ਦਾ ਕਰਾਈ ਜਾਵੇ।
ਬਾਬਾ ਠੀਕ ਆ, ਆਪਾਂ ਦੋ ਆਪਣਾ ਰੇੜੀ ਵਾਲਾ, ਆਪਾਂ ਕਸ਼ਮੀਰ ਕਸ਼ਮੀਰੀ ਆਚੇ ਮੋਗਾ ਆਪਾਂ ਦੋਵਾਂ ਨੇ ਲੰਘ ਜਾ ਕਰਨਾ।
ਮਾ ਆਪਾਂ ਦੋਹਾਂ ਲੱਗ ਜੇ ਕਰਨਾ, ਦੋਹਾਂ ਨੇ ਲੱਗ ਜੇ ਕਰਨਾ। ਇਹਨੂੰ ਕਹਿਣਾ ਵੀ ਤੈਂ ਰੇੜੀ ਲੈ ਕੇ ਨਹੀਂ ਆਣਾ, ਰੇੜੀ ਲੈ ਕੇ ਮੈਂ ਜਾਊਂਗਾ।
ਹਾਂ ਬਸ, ਹਾਂ
ਠੀਕ ਨਹੀਂ ਗੱਲ? ਸਾਲਾ ਮੈਨੂੰ ਟਰੈਕਟਰ ਨਾਲ ਲੈਣਾ ਪੈ ਜਾਵੇ ਹੋਰ ਹੈ ਕਿ ਨਹੀਂ?
ਆ ਵੀ ਠੀਕ ਆ।
ਹਾਂ ਹਾਂ ਫੋੜ ਲੈ ਜੇ ਕਰਨਾ ਸੀ,
ਫੋੜ ਲੈ ਜਾਏਗਾ ਨਾ ਦੂਆ। ਹਾਂ ਕਸ਼ਮੀਰੀ ਆਚਾ ਨਹੀਂ ਤੇ ਜਾਂਦਾ, ਮੌਜ ਨਾਲ ਜਾਂਦੇ ਤੇ ਇਹ ਰਸਤੇ ਨਾਲ ਤਾਂ ਚੰਗਾ ਹੀ ਆ।
ਹੋਰ ਕੀ। ਹਾਂ ਹੂੰ ਹੋਰ ਕੀ,
ਆਹੋ ਇੰਨਾ ਕਰ ਲੱਦਣ ਹੋਏ ਕਰਨਾ ਉਹਦਾ।
ਹੋਰ ਕਿਆ।
ਇੰਨਾ ਵੀ ਕਿੱਥੇ ਹੋਇਆ ਉਧਰ ਹੈ ਨਹੀਂ ਤੇ ਦੋ ਗੇੜ ਤੇ
ਉਹ ਠੀਕ ਹੈ, ਇਹ ਆਪਣੇ ਲੱਦ ਕੇ ਹਟ ਜਾ ਗੇਟ ਮਾ ਤੇ।
ਕਿੰਨਾ ਹੋਇਆ ਗੰਨਾ ਉਹਦਾ?
ਛਪੰਜਾ ਕੁਆਂਟਲ ਹੋ ਗਿਆ ਉਹਦਾ।
ਆਹ ਜਿੰਨੀਆਂ ਪਰਚੀਆਂ ਅਸੀਂ ਰੇੜੀ ਦੀਆਂ ਕਰਾਉਣੀਆਂ ਗਾਹਾਂ ਨੂੰ।
ਆਹ ਹੋ ਗਿਆ। ਇੱਕ ਗੇੜ ਹੋਰ ਹੁੰਦਾ ਸੱਠ ਹੋ ਜਾਣਾ ਸ਼ਾਇਦ।
ਸੱਠ ਟੱਪ ਜਾਣਾ ਤਾਂ ਜੇ ਗੇੜ ਇੱਕ ਹੋਰ ਹੁੰਦਾ
ਉਹ ਸੱਠ ਬਾਈ ਸੱਠ ਸੱਤਰ ਨੂੰ ਕੁਛ ਨਹੀਂ ਕਹਿੰਦਾ ਰਸਤਾ ਇਹ।
ਆ, ਸੱਠ ਕੁਆਂਟਲ ਤਾਂ ਤੇਰਾ ਹੋ ਗਿਆ ਇਹ।
ਫਿਰ ਤੈਨੂੰ ਉਹ ਐਸੇ ਕੁਛ ਨਹੀਂ ਕਹਿੰਦਾ, ਇੱਥੇ ਨੂੰ
ਉਹ ਫਿਰ ਤਾਂ ਯਾਰ ਜੇ ਮਾੜਾ ਜਿਹਾ ਟਾਇਰ ਥੱਲੇ ਵੀ ਕਰ ਗਿਆ, ਉਹ ਵੀ ਟਰੈਕਟਰ ਖਿੱਚ ਲਈ ਜਾਂਦਾ।
ਖਿੱਚ ਲੈ ਜਾਂਦਾ ਹੈ। ਹੁਣ ਜ਼ਿਆਦਾ ਭਰਿਆ ਫਿਰ ਦੱਬ ਲੈ ਜਾਂਦਾ।
ਫੇਰ ਤਾਂ ਟਰੈਕਟਰ ਨੂੰ ਦੱਬ ਲੈ ਜਾਂਦਾ। ਉਹ ਚੱਲਿਆ ਤੂੰ,
ਮੈਂ ਬਾਹਰ ਕੱਢਿਆ, ਮੈਂ ਮੈਂ ਉਹ ਪਰਾਂ ਮੋਟਰਸਾਈਕਲ ਖੜਾਇਆ, ਮੈਂ ਫਿਰ ਨਾ ਨਿਕਲਣਾ ਨਹੀਂ,
ਰਾਸਤਾ ਹੀ ਖਤਰੋਂ ਖਿਲਾੜੀ ਵਾਲਾ ਦੇਖ ਤਾਂ ਸਹੀ।
ਨਿਕਲੂ ਕਿੱਧਰ ਨੂੰ?
ਮੈਨੂੰ ਤਾਂ ਦੱਸ ਦੇ, ਆਪ ਤੂੰ ਲੈ ਕੇ ਚੱਲਿਆ, ਮੇਰੇ ਅੱਗੇ ਖੜਾ ਮੋਟਰਸਾਈਕਲ, ਹੋਰ ਮੈਂ ਤੁਰ ਕੇ ਆਇਆ ਪਿੰਡ ਤੇ।
ਤੂੰ ਮੋਟਰਸਾਈਕਲ ਆਇਆ ਤਾ, ਮੈਂ ਤਾਂ ਦੇਖੀ ਨਹੀਂ ਬਾਈ। ਤੂੰ ਆਹ ਤੇ ਗੱਗੇ ਨੇ ਪਹਿਲਾਂ ਖੜਾ ਜਾਂਦਾ ਇੱਕ
ਆਹ ਉੱਥੇ ਕਰਨਾ
ਦੇਖ ਲੈ ਆਪਣਾ ਚੁੱਪ ਚੁੱਪ ਪੀਤੇ। ਚੱਲ ਮੈਂ ਵੀ ਕਢਾ ਕੇ ਆਇਆ ਅੱਗੇ ਜਾ ਕੇ।
ਮਿੱਟੀ ਪਾ ਦਾਂਗੇ ਇੱਧਰ ਨਾਲ ਗਾਹਾਂ ਨੂੰ ਬੂਟਿਆਂ ਦੀ ਲਾਈਨ ਤੇ, ਫਿਰ ਕਿਹੜਾ ਬਾਹ ਹੋਣਾ ਏ, ਤੇ ਮਿੱਟੀ ਪਾ ਲੂੰਗੇ ਨਾਲ ਨਾਲ
ਚਾਹੇ ਮਿੱਟੀ ਵੀ ਨਾ ਪਵੇ, ਇੱਧਰਲੀ ਸਾਈਡ ਮਾੜੀ ਜਿਹੀ ਨੀਵੀਂ ਰਹੇ, ਇੱਧਰਲੀ ਸਾਈਡ ਤੇਰੀ ਉੱਚੀ, ਇੱਧਰਲੀ ਸਾਈਡ ਨੀਵੀਂ, ਉਹਦੇ ਕਰਕੇ ਪੰਗਾ
ਬਸ। ਦਬਦਾ ਤਾਂ ਹੈ ਨਹੀਂ ਐ ਤਾਂ ਅੱਸੀ ਨੱਬੇ ਛਿਆਨਵੇਂ ਕੁਆਂਟਲ ਜੀਰੀ ਲੰਘ ਕੇ ਗਈ ਯਾਰ ਉਰੇ ਨੂੰ।
ਨਹੀਂ ਦਬਣਾ ਨਹੀਂ ਹੈਗਾ,
ਇਹਦਾ ਸਾਲਾ ਫ ਗੰਨੇ ਦਾ ਐ ਝੋਲ ਮਾਰ ਜਾਂਦਾ ਬਸ।
ਦਬਣਾ ਥੋੜੂਗਾ,
ਇੱਕ ਟਾਇਰ ਪੂਰਾ ਆ ਗਿਆ, ਇਹਨੇ ਲੰਘ ਜਾਣਾ।
ਚੌੜਾ ਨਹੀਂ ਨਾ ਹੁੰਦਾ ਟਰਾਲਾ, ਉਹ ਤੰਗ ਲੱਦਿਆ ਉਹਨਾਂ ਨੇ ਤੇਰਾ।
ਹੂੰ ਬਸ ਹਾਂ ਆਹੀ ਹੈ।
ਉਹਨਾਂ ਤੇ ਆਪਣੀ ਜਗ੍ਹਾ ਮੂਰੇ ਵਾਲੀਆਂ, ਉਹਨਾਂ ਤੇ ਉਧਰ ਹੀ ਲੱਦੀ ਜਾਣੀਆਂ।
ਉਹ ਦਲੀਪ, ਉਹ ਦਲੀਪ, ਉਹ ਆ ਭਰੀਆਂ ਚੱਕੋ ਉਰੇ ਤੇ ਕੱਢੀ ਇਹਨੂੰ ਨੇਰੇ ਦੇ ਪਹਿਲਾਂ ਕੱਢ ਲਓ, ਫਿਰ ਇੱਥੇ ਲੱਦੀ ਜਾਇਓ ਦੁਬਾਰੇ ਜੇ ਟਾਇਰ ਗਿਰ ਗਿਆ ਥੱਲੇ। ਆ ਜਾ ਉਰੇ ਨੂੰ। ਹੈਂ ਚਾਰ ਚੱਕ ਕੇ ਆਹ ਲੱਦ ਕੇ ਕੱਢ ਪਿਆ ਸੀ ਇਹਨੂੰ। ਇੰਦਲ ਮੂਰੇ ਹੀ ਲਾ ਲਈ ਦੁਬਾਰੇ ਗੇੜ।
ਦਿਲ
ਕਾਲੇ ਦਾ ਵਾ ਇੰਨਾ ਕਿ ਲੱਦਿਆ ਪਤਾ ਕਾਲਿਆ ਫਸਿਆ, ਦੋ ਮਿੰਟ ਲਾਏ ਤੇ
ਗਿੱਲਾ ਤਾਂ ਬਹੁਤ ਖੇਤ ਉਹਦਾ ਤਾਂ ਯਾਰ, ਗਾਰਾ ਪਿਆ ਤਾਂ ਜਮਾਂ ਹੀ। ਕਾਲੇ ਵਾਲਾ ਤਾਂ, ਕਾਲਾ ਤਾਂ ਬਹੁਤਾ ਗਿੱਲਾ ਦਾ ਖੇਤ, ਗਾਰਾ ਹੀ ਤਾਂ ਜਮਾਂ ਹੀ।
ਜ਼ਿਆਦਾ ਗਿੱਲਾ ਤਾ। ਉਹ ਮਿੱਟੀ ਦਾ ਫਰਕ ਆ ਉਹਦਾ, ਉਹ ਮਿੱਟੀ ਦਾ ਫਰਕ ਹੈ। ਇੱਥੇ ਹਲੀ ਭੱਸੀ ਮਿੱਟੀ ਜਮਾਂ ਹੀ ਰੇਸਲੀ ਜੀ। ਆਹ ਇੱਧਰ ਡੱਕ, ਆਹ ਹੁਣ ਦੇਖ ਲੈ ਤੂੰ ਪਹੀ ਹੋ ਆ ਵਿਚਾਲੇ, ਇੱਧਰ ਮਿੱਟੀ ਹੋਰ ਆ, ਇੱਧਰ ਹੋਰ ਹੈ।
ਮੈਂ ਬਾਈ ਇਹਨੂੰ ਦੇ ਲੈ ਸਾਲੀ ਬਿਮਾਰੀ ਨਹੀਂ ਦੀ ਗੰਨੇ ਨੂੰ।
ਹੈ ਬੰਮੇ ਆਹ ਪਹੀ ਦੇ ਵਿਚਾਲੇ ਹੀ ਆ, ਦੇਖ ਲੈ ਪਹੀ ਉਹ ਵਿਚਾਲੇ, ਇੱਧਰ ਮਿੱਟੀ ਹੋਰ ਹੈ, ਇੱਧਰ ਹੋਰ ਹੈ,
ਸੁਥਰਾ ਦੇ ਲੈ ਕਿੰਨਾ ਚਿੱਟਾ ਪਿਆ ਗੰਨਾ।
ਹੂੰ ਹੂੰ
ਇੰਨਾ ਫਰਕ ਹੈ।
ਪਚਾਨਵੇਂ ਵੀ ਗਿਰੇ ਲਿਆ ਸਾਰਾ ਬਸ ਨਾ।
ਉਹ ਗਿਰੇ ਜਾਂਦਾ ਐਂਡ ਤੱਕ ਜਾਂਦਾ ਜਾਂਦਾ ਸਭ ਗੰਨਾ ਕਿਹੜਾ ਖੜਦਾ।
ਪੰਮੇ ਨੇ ਵੀ ਐਨ ਖੜਾ ਕੇ ਬੀਜ ਲੈ ਕੇ ਜਾਣਾ ਵੀ ਸਾਲੇ ਚ ਵਜਨ ਰਹੇ ਨਾ ਬਸ।
ਉਹ ਹੁਣ ਕਹਿ ਬੱਸ ਕਰੋ ਇਹਨਾਂ ਨੂੰ, ਖੜਾ ਲੈਂਦੇ ਇਹਨੂੰ।
ਇਹਦਾ ਆਪਣਾ ਟਾਈਮ ਯਾਦ ਆ ਕਿਹੜੇ ਟਾਈਮ ਬੀਜੇ ਦਿਨ ਪਿਛਲੇ ਸਾਲ?
ਉਹ ਬਸ ਵੀਰ
ਪਹਿਲਾਂ ਆਪਣਾ ਦਿਨ ਦੱਸ ਕਿੰਨੀ ਤਰੀਕ ਸੀ?
ਮੈਂ ਤਾਂ ਕਹਿੰਦਾ ਬਾਈ ਵਾਰ ਜ਼ਰੂਰ ਬੀਜਿਆ ਤੇਰਾ।
ਫੇਰ ਬਾਈ ਤੇਈ ਮਾਰਚ ਹੋਣੀ ਆ ਹਲੇ, ਦੱਸ ਹਲੇ ਦਸ ਬਾਰਾਂ ਫਰਵਰੀ ਹੋਈ ਆ।
ਉਹ ਕਿੰਨਾ ਗੱਲ ਲਾਉਣਾ
ਬਾ ਇੱਧਰ ਗੇਟ ਲੱਗਿਆ ਲਾਉਣ,
ਬੱਸ ਕਹਿ ਬੱਸ ਨਾਲ ਲਾਈ ਹੁਣ
ਇੱਧਰਲੀ ਸਾਈਡ ਲਾ ਲਾ ਗੇਟ।
ਮੁੱਲਿਆ ਜਗਾ ਲਓ ਭਰੀਆਂ ਫੇਰ ਲਾ ਕਰਦੇ ਫਿਰੂਗੇ ਯਾਰ। ਉਹ ਇੰਦਰ ਆਹ ਭਰੀਆਂ ਜਗਾ।
ਚੱਕ ਲੈਣ ਦੇ, ਦੋ ਭਰੀਆਂ ਨੇ ਕਿ ਚੱਕ ਲੈਣ ਦਾ ਤੁਸੀਂ ਲਹੂ ਪੀਤਾ ਪਿਆ ਉਹਦਾ।
ਉਹ ਚੁਕਾਉਂਦਾ ਇੱਕ ਭਰੀ ਆ ਉੱਧਰ ਲੱਦ ਲਾਣ ਦੇ ਯਾਰ।
ਮੇਰਾ ਕਿਆ ਨਾਂ ਬਦਨਾਮ ਕਰੀ ਜਾਂਦਾ ਤੂੰ?
ਕੌਣ ਆ?
ਤੂੰ
ਦਲਵੀਰ ਮੈਨੂੰ ਲੱਗਦਾ ਬੱਤ ਪਰ ਕਰਦਾ ਉਹਦਾ
ਮੈਂ ਕਿਆ ਕਹਤਾ
ਉਹਨੂੰ ਕਿਆ ਕਹਿ ਕੇ ਆਇਆ ਤੂੰ ਹੁਣ ਪੰਮਾ?
ਜਗਸੀਰ ਦਾ।
ਹੈ?
ਉਹਨੂੰ ਕਿਆ ਕਹਿ ਕੇ ਆਇਆ ਤੂੰ?
ਮੈਂ ਤਾਂ ਕਿਹਾ ਮੇਰੀ ਛਿੱਲ ਦਿਓ, ਦਸ ਦਿਨ ਤੱਕ ਆਉਣੀ ਮੈਂ।
ਮੈਂ ਪਤਾ ਨਹੀਂ ਕਿਆ ਕਹਿ ਕੇ ਆਇਆ।
ਮੰਮੇ ਦੇਖੋ ਲੈ, ਮੰਮੇ ਨੂੰ ਆਪਣਾ ਡਲਿਆ ਆਪਣਾ ਵਾਲਾ ਆਪੇ ਕਹੀ ਜਾਂਦਾ।
ਨਾ ਮੈਂ ਕਿਹਾ ਕਿਤੇ ਕਹਿੰਦਾ ਵੀ ਪੰਮਾ ਰੋਕਦਾ ਉਹਨਾਂ ਨੂੰ
ਹੈਲੋ ਓ ਬੰਮੇ ਓਏ
ਨਹੀਂ ਨਹੀਂ
ਵਿੱਚ ਲੱਦਣ ਤੇ।
ਆਇਆ ਬਾਈ
ਇੱਥੇ ਦੀ ਨਹੀਂ ਗੱਲ, ਮੈਂ ਤਾਂ ਆਪਣੀ ਕਰੀ ਆ, ਮੈਨੂੰ ਕਹ ਲੈਣਾ ਜਿੱਥੇ ਮਰਜ਼ੀ ਲੱਦੇ।
ਫਿਰ ਆਪਣੇ ਮੈਂ ਕਿਹਾ ਤੋਰੀ ਵਿੱਚ ਲੱਦਣ ਤੇ ਕਹਿੰਦਾ ਸੀ, ਕਹਿੰਦੇ ਬਾਹਰ ਕੱਢ ਕੇ ਲੱਦ ਲਾ।
ਨਹੀਂ ਨਹੀਂ,
ਉਧਰ ਦੀਦੀ ਨੇ ਸਾਰੀ ਸੈੱਟ ਕਰਾਈ ਹੋਈ ਆ।
ਜਾਣਾ ਪੈ ਜਾਣਾ, ਜਿਹੜੇ ਹਾਲਾਤ ਆ, ਜਿਹੜੇ ਹਾਲਾਤ ਆ ਜਾਣਾ ਪੈਣਾ, ਜਿਹੜੇ ਹਾਲਾਤ ਆ ਜਾਣਾ ਪੈਣਾ।
ਹੈਂ ਜਾਣਾ ਤਾਂ ਪੈਣਾ ਹੀ ਆ,
ਕੋਈ ਨਹੀਂ, ਦਿੱਲੀ ਕਿਹੜੇ ਦੂਰ ਆ ਉਹਦੇ ਗਾਣੇ।
ਦਿੱਲੀ ਕਿਹੜਾ ਦੂਰ ਆ, ਦਿੱਲੀ ਦੇ ਨੇੜੇ ਹੀ ਆ।
ਆਹ ਜਦ ਵਕਤ ਆਉਂਦਾ ਫਿਰ ਸਭ ਪਾਸੇ ਨੂੰ ਭੱਜਣਾ ਪੈਂਦਾ।
ਆਹ ਭੇਜਣਾ ਪੈਂਦਾ ਬਾਈ, ਪੱਕੀ ਗੱਲ ਹੈ ਇਹ।
ਉਹ ਗੱਲ ਆਏ ਆ,
ਜਾਂ ਕੋਈ ਰਾਹ ਹੀ ਨਹੀਂ ਰਹਿੰਦਾ ਬੰਦੇ ਨੂੰ, ਫਿਰ ਤਾਂ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ, ਚਾਹੇ ਦਿੱਲੀ ਹੈ ਚਾਹੇ
ਹਾਂ
ਮੂਰੇ ਮੂਰੇ ਵਾਲੀਆਂ ਭਰੀਆਂ
ਕਲਕੱਤਾ।
ਆ ਮੂਹਰੇ ਵਾਲੇ ਚੱਕ ਲੋ,
ਚੱਕ ਲੋ
ਗੋਡਾ ਹੀ ਆ, ਤੁਸੀਂ ਫੇਰ ਤਾਂ ਹੁਣ ਰੱਖ ਲੈਣਾ, ਸਾਡਾ ਤਾਂ ਗੋਡਾ ਹੀ ਆ।
ਸਾਡਾ ਗੋਡਾ ਹੀ ਆ।
ਇਹ ਤਾਂ ਚੱਲੀ ਜਾਂਦਾ ਹੁੰਦਾ।
ਹਾਂ
ਚਾਰ ਦਿਨ ਨਹੀਂ ਵੱਢੂਗੇ ਪਸੀਨ ਗੋਡਣੀ ਭਾਰ ਹੈ ਕਿ ਨਹੀਂ?
ਹਾਂ, ਉਹ ਅੱਗੇ ਕਿਹੜੇ ਜਾ ਕੇ ਤੁਸੀਂ ਬਹੁਤ ਵੜਦੇ ਆ, ਦੋ ਨਾ ਵੱਢੋ ਚਾਰ ਦਿਨ ਹੋਰ, ਬਥੇਰੀ ਤੂੜੀ ਪਈ ਤੁਹਾਡੇ ਕੋਲ।
ਹਾਂ ਹਾਂ ਦੇਖੋ ਜਿਹੜਾ ਜਿਹੜਾ ਉਹਨੇ ਵਾਅਦਾ ਕਰਤਾ ਪੂਰਾ ਕਰਨਾ ਚਾਹੀਦਾ ਹੈ ਕਿ ਨਹੀਂ?
ਨਾ ਹੁਣ
ਵਾਅਦਾ ਕੌਣ ਪੂਰਾ ਕਰਦਾ? ਤੇਰਾ ਮੁੰਡਾ ਕਿਆ ਪੂਰਾ ਕਰਦਾ? ਪੁੱਛਦਾ ਉਹਨੂੰ।
ਕਿਆ ਹੈ
ਉਹ ਲੜਨ ਲੱਗਿਆ, ਕਹਿੰਦਾ ਵੱਢ ਕੇ ਲੈ ਜਾ ਕੱਲ ਪਰਸੋਂ ਨੂੰ। ਆਪ ਦੇ ਲੈ ਤੇਈ ਮਾਰਚ ਨੂੰ ਵਾਅਦਾ ਕੋਈ ਨਹੀਂ ਪੂਰਾ ਕਰਦਾ, ਚਾਹੇ ਸਰਕਾਰਾਂ ਹੀ
ਉਹ ਭਾਈ ਉਹ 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 ਤੇਰੀ ਮਰਜ਼ੀ ਹੈ।
ਬਾਈ। ਇਹਨੇ ਇਹਨੇ ਬਾਅਦ ਮਾ ਮੈਨੂੰ ਕਹਿਣਾ ਵੀ
ਚਾਹੇ ਬੰਦੇ ਆ।
ਇਹ ਚੂਹਾ ਅਸੀਂ ਆਤਾ ਭਾਈ
ਗੰਨਾ ਸੁੱਕ ਗਿਆ, ਵੀ ਮੈਨੂੰ ਸੁੱਕਿਆ ਪਿਆ ਗੰਨਾ ਦੇਤਾ, ਚੂਹਾ ਲੱਗਿਆ ਹੋਇਆ। ਮੈਂ ਤਾਂ ਤੰਗ ਵੀ ਪਹਿਲਾਂ ਚੱਕ ਕੇ ਨਬੇੜ ਦੋ।
ਜਗਦੀਪ ਨੂੰ ਵੀ ਕਰਿਆ ਸੀ ਫੋਨ, ਨਹੀਂ ਤਾਂ ਅਸੀਂ ਮਿੱਲ ਚ ਪਜਾ ਦੇਣਾ ਬਸ।
ਤੇਰੇ ਬੀਜਣ ਦੇ ਪਹਿਲਾਂ ਬੀਜ ਦੇਣਾ ਮੈਂ।
ਮੈਨੂੰ ਤਾਂ ਕੋਈ ਨਹੀਂ, ਮੈਂ ਤਾਂ ਪਟਿਆ
ਮੈਂ ਠੀਕ ਹੈ।
ਮੇਰਾ ਸਾਲਾ ਹੋਰੇ ਪਾਸੇ ਦੇ ਨਹੀਂ ਜਾਨ ਛੁੱਟਦੀ ਹੈਗੀ।
ਬਸ ਫਿਰ ਉਹੀ ਗਿਆ ਵੀ ਤੇਰੇ ਬਿਜਾਈ ਤੇ ਪਹਿਲਾਂ ਬੀਜ ਦੇਣਾ ਮੈਂ।
ਇਹ ਚੂਹਾ ਇੱਧਰ ਥੇ ਆ ਸਾਲਾ ਚੂਹੇ ਦਾ, ਇਹਦੇ ਕਰਕੇ ਚੂਹਾ ਜ਼ਿਆਦਾ ਇਹਦੇ ਚ।
ਚੂਹਾ ਹੈ ਵੀ ਬਹੁਤ।
ਜਾਂ ਗੰਨੇ 'ਚ ਪਾਣੀ ਨਹੀਂ ਨਾ ਖੜਦਾ, ਫਰਕ ਰਹਿੰਦਾ।
ਹਾਂ ਉਹ ਹੁਣ ਲਾਲ ਖੇਤ ਨੀਵੇਂ ਆ, ਇੱਥੇ ਸਾਰੇ ਚੂਹੇ ਖੱਡਾ ਕੱਢੀ ਜਾਂਦੇ ਆ।
ਹੂੰ
ਉਹ ਉੱਧਰ ਨਹੀਂ ਹੈਗਾ ਦੂਜੀ ਸਾਈਡ, ਇੱਧਰ ਚੂਹਾ ਜ਼ਿਆਦਾ ਸਾਲਾ।
ਉਹ ਭਾਈ ਜੀ ਜਿਹੜਾ ਅਸੀਂ ਲੈਣਾ ਉਹ ਜਿਹਦਾ ਨਹੀਂ ਹੈਗਾ ਚੂਹਾ, ਚੂਹਾ
ਹੈ
ਆਹ ਖੜਾ ਉਹ ਖੜਾ ਉਹਦੇ
ਸਾਡੇ ਖੇਤ 'ਚ ਬਥੇਰਾ।
ਮੈਂ ਗਏ ਲਾਵੇ ਹੈ।
ਹਾਂ,
ਹੂੰ
ਇਹਦਾ ਦੂਰ ਤੇ ਐਂ ਲੱਗਦੀ ਕਿ ਚਰੀ ਹੁੰਦੀ ਆ।
ਗੰਨਾ
ਹੂੰ
ਹਰਾ ਹਰਾ ਏ
ਆਗ ਬਹੁਤ ਹੈ, ਆਗ ਹਵਾ ਬਹੁਤ ਹਰਾ ਪਿਆ ਸਾਲਾ, ਸਹੀ ਗੱਲ ਆ।
ਪਚਾਸੀ ਮੰਗੂ ਆਗ ਬਹੁਤ ਆ।
ਅਰੇ ਆਹ ਕੋਲ ਰਹੇ ਨਹੀਂ ਕਿਸੇ ਗੰਨੇ ਪਏ ਛੋਟਾ।
ਹਲੇ ਕੋਰਾ ਨਹੀਂ ਨਾ ਪਿਆ ਉਹਨਾਂ, ਜੇ ਕੋਰਾ ਹੁੰਦਾ ਫੇਰ ਆਗ ਪਲਾ ਹੋ ਜਾਣਾ।
ਕੋਰਾ ਤਾਂ ਮੇਰੀ ਗੱਲ ਸੁਣ ਇੱਕ ਦਿਨ ਪਿਆ।
ਉਹਦੇ ਲਈ ਆਗ ਨੇ ਪਲਾ ਹੋਣਾ।
ਅੱਛਾ ਜੇ ਜੇ ਪੰਮੇ ਕੋਰਾ ਪੈ ਜਾਂਦਾ ਨਾ ਪੰਜ ਚਾਰ ਦਿਨ ਜਿਕਣਾ ਆਹ ਕਣਕ ਨਿਸਰਦੀ ਆ, ਇਹਨੂੰ ਫਰਕ ਪਾਉਣਾ ਤਾਂ ਉਹਨੇ।
ਲੈ ਤੂੰ ਕਹਿੰਦਾ ਕੁਝ ਨਹੀਂ ਕਹਿੰਦੀ, ਇਹ ਤਾਂ ਸਾਲੀ ਦੋਥੀਓ ਬਣ ਜਾਂਦੀ ਹੈ ਜੇ ਗੋਰਾ ਜ਼ਿਆਦਾ ਪੈ ਜਾਵੇ।
ਚੱਲੀ ਜਾਂਦਾ ਸਭ ਦਾਣਾ ਪਾਣੀ ਉਹਦਾ।
ਕਣਕਾਂ ਨੂੰ ਸਾਡੇ ਵਾਲੀਆਂ ਨੂੰ ਹਲੇ ਪਾਣੀ ਲੱਗਣੇ, ਇੱਧਰ ਦੇਖ ਲੈ।
ਆ ਇਹ ਕਿਹੜੇ ਨਿਸਰੇ ਆਈ ਤੇ ਬਾਅਦ ਹੋਰ ਨੇ ਨਿਸਰਨੇ ਸ਼ੁਰੂ ਹੋ ਜਾਣਾ, ਜਿਹੜੀ ਤੇ ਲੇਟ ਬੀਜੀ ਵੀ ਆ
ਹੂੰ ਕਰਮਜੀਤ ਕਹੇ, ਕਹਿੰਦਾ ਚਾਚੇ ਹੋ ਜੂਗੀ ਕਣਕ ਆਹ, ਕਹਿੰਦਾ ਮਾਂ ਕਾਹਦੇ ਹੋਣੀ, ਮਾਂ ਪੂਰੀ ਹੋ ਜਾਣੀ।
ਕੋਈ ਹੋਣੀ ਉਹ ਵੀ। ਤੁਸੀਂ ਤਾਂ ਮੇਤੇ ਪੈਣਾ ਬੀਜੀ ਵੀ, ਮੈਂ ਕਹਿੰਦਾ
ਹੋਰ ਸਾਤੇ ਲੇਟ ਦਾ ਬਹੁਤ ਆ ਜਾਂ
ਉਹ ਨਹੀਂ ਕਣਕ ਹੋ ਜਾਂਦੀ ਆ ਬਾਅਦ ਚ ਜਾ ਕੇ।
ਨਹੀਂ, ਠੰਡ ਜ਼ਰੂਰੀ ਹੈ ਕਣਕ ਨੂੰ ਥੋੜੀ ਜਿਹੀ।
ਬਹੁਤਾ ਆਈ ਹੋਆ ਤੂੜੀ ਤਾੜੀ ਨਹੀਂ ਬਹੁਤੀ ਬਣਦੀ, ਹੋਰ ਕਿਆ ਦਾਣਾ ਦਾ ਪੂਰਾ।
ਜੇ ਥੋੜੀ ਠੰਡ ਪੈ ਜਾਵੇ ਨਾ, ਉਹ ਵਧੀਆ ਰਹਿੰਦੀ ਕਣਕ ਨੂੰ।
ਹੂੰ
ਠੰਡ ਬਥੇਰੀ ਪੈਂਦੀ ਥੋੜੀ ਹਲੇ
ਨਹੀਂ, ਉਨੀ ਠੰਡ ਹੈ ਨਹੀਂ ਯਾਰ।
ਹੈ ਨਹੀਂ ਆ, ਬੱਦਲ ਬਾਈ ਫੇਰ ਹੋ ਗਈ।
ਪਹਿਲਾਂ ਬੱਸ ਕਰਾ ਦੀ ਠੰਡ ਨੇ, ਵਿੱਚੋਂ ਤਾਂ ਬਹੁਤ ਪੈ ਲਈ ਪਹਿਲਾਂ।
ਹੁਣ ਬਰਫ਼ ਚ ਵਿੱਚ ਜੇ ਨੂੰ
ਹੁਣ ਸਾਂਝ ਸਵੇਰੇ ਠੰਡ ਰਹਿ ਗਈ, ਹੁਣ ਦਿਨ ਮਾ ਥੋੜੀ ਤਕਲਾਈ ਲੱਗ ਧੁੱਪਾਂ ਲੱਗਦੀ ਹੈ ਨਾ।
ਧੁੱਪਾਂ ਲੱਗ ਗਈਆਂ।
ਅੱਜ ਕੁਛ ਕਹਿੰਦਾ, ਅੱਜ ਬੱਦਲਵਾਈ ਤੀ ਅੱਜ ਬਿਨਾਂ ਉਤੀ ਥੋੜੀ ਬੱਦਲ ਆ ਗਏ।
ਅੱਜ ਬੱਦਲ ਵਿੱਚ
ਨੈਟ ਪਿਆ ਕਹਿੰਦਾ ਥੋੜਾ ਬੱਦਲ ਹੈਗੇ, ਮੈਂ ਕਹਿੰਦਾ ਨੈਟ ਕਹਿੰਦਾ
ਹੈਗੇ ਆ ਬੱਦਲ। ਹਾਂ, ਅੱਜ ਦੱਸੇ ਹੋਏ ਤਾਂ ਬੱਦਲ।
ਨੈਟ ਕੁਛ ਨਹੀਂ ਦੱਸਦਾ ਹੈਗਾ, ਮੀਂਹ ਮਾ ਨਹੀਂ
ਹੈਗਾ ਨਹੀਂ।
ਨੈਟ ਨੇ ਕਿਆ ਦੱਸਣਾ, ਉਹ ਵੀ ਵਿਚਾਰਾ ਵਕਤ ਦਾ ਮਾਰਿਆ ਵਾ, ਜਿੱਧਰ ਨੂੰ ਆਰਡਰ ਮਿਲ ਜਾਂਦਾ ਉਧਰ ਨੂੰ ਹੋ ਜਾਂਦਾ ਉਹ ਵੀ।
ਦੱਸਦਾ। ਜਦੋਂ ਜ਼ਿਆਦਾ ਵੋਟਾਂ ਗਿਰ ਜਾਂਦੀਆਂ।
ਆ ਲੱਖ ਰੁਪਏ ਦੀ ਗੱਲ ਕਰੀ ਜੀ ਬਲਵੀਰ ਨੇ।
ਕਦੇ ਕਦੇ ਕਰਦਾ।
ਅੱਗੇ ਅੱਗੇ ਨਹੀਂ, ਫਿਰ ਪਹਿਲਾਂ ਹਜ਼ਾਰ ਵਾਲੀਆਂ ਕਰਦਾ ਨਾ।
ਹਾਂ, ਕਦੇ ਕਦੇ ਲੱਖ ਰੁਪਏ ਵਾਲੀ ਹਾਂ ਚਕਾ ਦੇ। ਹਾਂ ਹਾਂ ਹਾਂ, ਇੱਥੇ ਨਿਕਲੂਗਾ।
ਆ ਚੱਕ ਦੇ, ਇੱਥੇ ਛੱਡ ਦੇਣਾ ਬਸ।
ਮੈਂ ਇਹਨੂੰ ਕਹਿੰਦਾ ਤਾਂ, ਮੈਂ ਕਿਹਾ ਪੰਮੇ ਦੇ ਲੈ ਲੈਂਦੇ ਪਰਚੀ ਰੇੜੀ, ਇੱਥੇ ਰੇੜੀ 'ਤੇ ਸੁੱਟਦੇ।
ਆਹ ਚਕਾ ਇੱਧਰ ਰਹਿਣ ਦੇ, ਖੱਡਾ ਉਰੇ ਆਹ ਭਰੀਆਂ ਚਕਾ ਦੇ ਉੱਪਰ
ਪੰਮੇ ਨਾਲ ਹੀ ਮੰਨਦੇ ਆ,
ਹੋਰ ਕਿਆ ਕਹਿੰਦਾ ਮੈਂ
ਇੱਥੇ ਤੇ ਮੁੜੇ ਆਉਣੇ ਨੇ।
ਪੰਮੇ ਨਾਲ ਨੂੰ ਕਹਿ ਤਾਂ ਲੈ ਵੀ ਰੇੜੀ ਦੀ ਪਰਚੀ ਦੇ ਦੋ।
ਮੈਂ ਪੰਮੇ ਨੂੰ ਉੱਥੇ ਦੇ ਦਿੰਦੇ ਬੜੀ ਪਰਚੀ।
ਪੰਮਾ ਕਹਿੰਦਾ ਮੇਰੀ ਜਾਨ ਸੌਖੀ ਛੁੱਟ ਜਾਂਦੀ ਉੱਥੇ ਵੀ, ਮੈਂ ਹੁਣ ਰਾਤਾਂ ਕਿੱਥੇ ਰੱਖੂੰਗਾ।
ਸਮਝੌਤਾ ਗਿਆ ਉਦੋਂ ਤੈਨੂੰ ਕਿਹਾ ਗਿਆ ਤਾਂ ਹਜੇ ਕਹਿੰਦੇ ਸਰਕਾਰ ਮੁੱਕਰਦੀ ਏ, ਸਰਕਾਰ ਨਾਲ ਹੋਵੇ ਨਾ ਮੁੱਕਰਦੇ ਆ।
ਸਮਝੌਤਾ ਤਾਂ ਚੱਲ
ਸਰਕਾਰ ਤਾਂ ਬਹੁਤ ਘੱਟ ਮੁੱਕਰਦੀ ਆ, ਆਪਾਂ ਉਂਝੋ ਕਹੀ ਜਾਂਦੇ ਆ।
ਹਾਂ, ਇਹ ਬਹਿਣਾ ਮੁੱਕਰਦੇ ਆ। ਉਦੋਂ ਮੈਂ ਪਤਾ ਕੀ ਕਿਹਾ?
ਨਾ ਪੰਮੇ ਨੇ ਪੰਮੇ ਨੇ ਤਾਂ ਕਹਿ ਤਾ
ਮੈਂ ਕਿਹਾ ਭਾਈ ਤੂੰ ਆਪਣੇ ਖੇਤ ਚੋਂ ਮੇਰੀ ਰੇੜੀ ਭਰ ਕੇ ਲਿਆ ਦੇ, ਮੈਂ ਆਪ ਗੇੜਾ ਲਾਇਆ ਹੋਣਾ। ਮੇਰੇ ਖੇਤ ਚੋਂ ਮੈਂ ਤੈਨੂੰ ਬੜੀ ਭਰ ਕੇ ਦੇ ਦੂੰਗਾ, ਤੂੰ ਲੈ ਆਈਂ ਗੇੜਾ। ਪਰ ਮੈਂ ਰੇੜੀ ਤੇ ਗੇੜਾ ਲਾ ਕੇ ਆਉਣਾ। ਮੈਂ ਕਿਹਾ ਮੈਂ
ਹਾਂ,
ਅੱਛਾ ਆਹੋ ਠੀਕ ਆ।
ਵੀ ਭਰ ਕੇ ਲਿਆ ਕੇ ਦੇ ਦੇ ਮੈਨੂੰ, ਮੈਂ ਆਪੇ ਗੇੜਾ ਲਾਇਆ ਆਉਣਾ।
ਜਿਹੜਾ ਇਹਨੇ ਕਿਆ ਕਰਨਾ, ਤੂੰ ਤੇਰੇ ਮੁੜ ਜਾਣਾ ਇਹਨੇ ਦੱਸ।
ਹਾਂ
ਇੱਧਰ ਇਹਨਾਂ ਨੇ ਇੱਧਰ ਇਹਨਾਂ ਨੇ ਜ਼ਿਆਦਾ ਬਾਹਰ ਕੱਢਤੀ ਆ
ਉਹ ਮੁੜ ਜਾਣਾ, ਲੰਘ ਜਾਣਾ।
ਉਹ ਸਭ ਕੁ ਕਰ ਦੇਣਾ ਮੈਂ, ਤੂੰ ਬਸ ਦੇਖੀ ਜਾ ਵੀ ਕਿਆ ਬਣਦਾ, ਦੇਖੀ ਜਾਈ ਵੀ ਕਿਆ ਬਣਦਾ।
ਤੂੰ ਦੇਖੀ ਜਾ ਜੋਰੀ ਦਾ।
ਬਸ ਤੁਰ ਪਵੇ ਇੱਕ ਵਾਰ ਉੱਥੇ ਤੇ ਬਸ ਖੜ ਜਾਂਦਾ ਇਹ, ਜੇ ਖੜ ਗਿਆ ਫਿਰ ਨਹੀਂ ਹੁੰਦਾ।
ਖੱਡਾਂ ਬਹੁਤ ਹੈ, ਖੱਡਾਂ ਜ਼ਿਆਦਾ।
ਮੈਂ ਤੇਰਾਂ ਦਾ ਦੇਖ ਕਿੰਨੀਆਂ।
ਐ ਬਾਈ ਬਿੰਗਾ ਰਸਤਾ ਬਿੰਗਾ ਦਾ ਬਹੁਤ ਆ ਭਾਈ ਇਹ, ਦੇ ਦਿਓ ਕਿਆ ਬਣਦਾ। ਪਹਿਲੀ ਪਰਚੀ ਇੱਧਰ ਨੂੰ ਆ ਕਿਆ ਹੋਇਆ ਰਾੜ ਤੇ ਆ ਤੇ ਗਿਆ ਰੇਡਾ ਹੋ ਗਿਆ, ਦੇਖ ਲਾ।
ਰਾੜ ਉਹਦੇ ਵਿੱਚ ਕੀਤੀ
ਇਹਦਾ ਕੋਈ ਫਰਕ ਨਹੀਂ ਲੱਗਣਾ ਤਾਂ ਜ਼ਿਆਦਾ ਕਹਿੰਦੇ ਬਾ ਫਾ ਫਾ ਫਰਕ ਪਊਗਾ। ਹੂੰ ਇਹ ਇੱਥੇ ਇੱਥੇ ਆ ਇਸ਼ੂ ਆ ਆਹ ਚੀਜ਼ ਦਾ।
ਹੂੰ
ਇਹ ਗੰਨਾ ਉੱਪਰ ਹੋਰ ਹੁੰਦਾ ਫਿਰ ਕੰਮ ਖਰਾਬ ਤਾਂ।
ਆ ਕਿਹੜੇ ਨੇ ਵੱਢਿਆ
ਮੈਂ ਲੰਘ ਗਿਆ ਹੁਣ ਤਾਂ। ਆ ਮੈਂ ਆ ਵੀ ਦੇਖ ਲਾ, ਲੰਘਣੀ ਨਹੀਂ ਹੈਗੀ।
ਗਾਂ ਤਾਂ ਰੇੜੀ ਵੀ ਨਹੀਂ ਲੰਘਣੀ ਦੀ ਜਿਹੜੇ ਹਾਲ ਆ।
ਅੰਦਰ ਗੰਨਾ ਅੰਦਰ ਲੋਡ ਕਰਨਾ ਪੈਣਾ ਬਹੁਤ ਆ ਦੇਖ। ਹੋ ਉਹ ਗਾਹਾਂ ਕਰ ਲਾ ਗਾਹਾਂ ਹੋਰ। ਆਹ ਦੇਖੋ ਬਾਈ ਖੱਡ ਲੈ,
ਪਾਣੀ ਆ ਕਿਤੇ।
ਉਹ ਗਾਹਾਂ ਲਾ ਗਾਹਾਂ ਗਾਹਾਂ ਗਾਹਾਂ। ਆ ਦੇ ਇੱਥੇ ਦਾ ਦਾਦਾ ਬਣੀ ਆ, ਆ ਦੇ ਇੱਥੇ ਦਾ ਬਣੀ ਆ ਇਹ।
ਉਹ ਇੱਥੇ ਤਾਂ ਰੇੜੀ ਦੇ ਵੀ ਰਿਸਕ ਆ।
ਹਾਂ ਬਸ
ਉਹਨੇ ਇੱਥੇ ਤਾਂ ਰੇੜੀ ਦੇ ਵੀ ਰਿਸਕ ਆ।
ਬਸ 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 ਬਸ।
ਲੋ ਜੀ ਕਰ ਦੋ ਲੋਡ ਬਾਈ ਉਰੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਐ ਕਰਦੀ ਆ। ਉਹ ਫੱਟਾ ਨਹੀਂ ਲਿਆਏ।
आराम से निकल जाएगा। अगर एक पट के इधर आ जाएगा ना, आराम से पदरा आ जाएगा।
ਠੀਕ ਆ, ਆਹੀ ਗੱਲ ਦੀ ਸਾਨੂੰ ਸਮਝ ਆਉਂਦੀ ਤਾਂ ਦੱਸ ਤਾਂ ਸ਼ੁਕਰ ਆ ਬਈ ਐ ਟੇਢੀ ਐ ਵੀ ਸਿੱਧੀ ਕੱਕਣਾ ਹੋਊਗੀ।
ਤੇਰੀ ਗੱਲ ਪਕਾ ਕਰੀ ਜਾਊਗੀ। ਅੱਜ ਛੇੜਦੇ ਆ ਮੁੱਲ ਤੇਰੀ ਗੱਲ ਪਰੇ ਵੀ ਰਾਤ ਨੂੰ ਬਿਠਾਉਂਦੇ ਆ ਅਦਾਲਤ।
ਹਾਂ ਕਰਦੇ ਲੋਟ। ਉਹ ਉਹ ਮਿੱਟੀ ਵੱਟ ਕੇ ਇੱਧਰ ਕਰਦੀ ਹੈ ਨਾ।
ਇੰਦਰ ਤੂੰ ਤਾਂ ਉੱਪਰ ਫੱਟੇ ਰੱਤੇ ਖੋਲ ਦੇ।
ਅੱਖੇ ਤੇ ਇਹਦੇ ਇਹਦੇ ਕਰਨਾ ਖੇਤ ਤੇ
ਇਹਨੂੰ ਬਾਲ ਲੈਂਦੇ ਆ ਪਹੀ ਨੂੰ ਯਾਰ ਇੱਕ ਵਾਰ ਪੱਕ ਤੇ।
ਬਾਇਆ ਤਾਂ ਹੈ ਨਹੀਂ ਤੁਸੀਂ।
ਜੇ ਬਾਈ ਵੀ ਹੁੰਦੀ ਸੌ ਕੁਇੰਟਲ ਨਿਕਲੇ ਹੁਣ ਤਾਂ ਉੱਥੇ ਤੇ।
ਨਹੀਂ
ਡੀਜੇ ਲਾ।
ਲੈ ਫਸ ਗਿਆ ਭੈਣ ਚ।
और टाइट और टाइट ला देंगे और क्या।
ਨਾ ਇੱਧਰ ਪੈਣਾ ਟੋਜਾ, ਨਾ ਇੱਧਰ ਪੈਣਾ, ਸਿੱਧੀ ਗਾਨੇ ਨੂੰ ਫਸਣੇ ਨੂੰ
ਫਸੂਗਾ ਕਿੱਥੇ ਐ ਤਾਂ ਦੱਸ।
ਉਹ ਤੂੰ ਤੇ ਰੋਕਣੀ ਆ।
ਕਿਆ ਕਸਰ ਆ? ਥੱਲੇ ਤਾਂ ਭੈਣ ਚੋਦ ਕੰਡੇ ਪਤਾ ਟਾਇਰ ਆਉਂਦਾ ਇੱਕ ਜਮਾ ਹੀ।
ਉਹ ਤਾਂ ਮਿੱਟੀ ਗਿਰਨੀ ਚੱਕ ਕੇ ਫਿਰ ਤਾਂ ਪੱਧਰ ਹੀ ਹੋਣੀ ਇਹ।
ਲੈ ਆਹੋ,
ਟਾਇਰ ਤਾਂ ਬਹੁਤ ਅੰਦਰ ਆਇਆ ਔਰ ਇਹ ਟਾਇਰ ਆ ਦਿਖਾ ਅੰਦਰ ਇੰਨਾ ਟਾਇਰ ਆਇਆ।
ਆਹ ਟਾਇਰ ਅੰਦਰ ਆਇਆ ਹੋਇਆ।
ਬਸ ਆਹੀ ਵੀ ਤੇਰੀ ਅੱਧੀ ਸਾਈਡ ਨੀਵੀਂ ਬਹੁਤ ਆ, ਉਧਰਲੀ ਸਾਈਡ ਉੱਚੀ ਬਹੁਤ ਆ। ਸਭ ਤੋਂ ਬੜਾ ਪੰਗਾ ਹਾਏ।
बाही का करना, खराब मार देगा तो आराम से डला जाएगा।
ਆਹ ਤੂਤ ਵੀ ਵੱਢ ਹੋਣਾ, ਉਹਨੂੰ ਕਹਿ
ਆ ਬਈ
ਉਹ ਤਾਂ ਵੱਡੇ ਹੋਣਾ ਤਾਂ ਤੈਨੂੰ ਆਉਂਦੀ ਸਾਰ ਤਾਂ ਕਿਹਾ।
ਦੂੰਗਾ ਵੀ ਭਾਈ ਅਸੀਂ ਮੈਂ ਵੱਢ ਕੇ ਜਾਂਦਾ ਇਹਨੂੰ ਕੱਲ ਨੂੰ ਦੋਏ ਵੱਢ ਦੇਣੇ ਮੈਂ ਉਹਨੂੰ ਕਹਿਣਾ ਭਾਈ ਗੰਨਾ ਵੀ ਕੱਢਣਾ ਸੀ।
और सब बाही कर दीजिएगा। नहीं, दो इंची और सख्त लाद लेंगे और क्या करेंगे।
ਆਹੋ ਇਹ ਹੋਰ ਲੱਦ ਦੇਣਾ ਅੰਦਰ ਨੂੰ।
हाँ।
ਕੋਈ ਗੱਲ ਨਹੀਂ, ਬਾਉਂਦੇ ਬਾਉਂਦੇ ਬਾ।
ਉਹਨਾਂ ਕੋਲ ਤਾਂ ਬਥੇਰੇ ਹੱਲ ਆ ਤੇਰੇ ਨੇ ਤਾਂ ਵਧੀਆ ਲੱਦ ਨਹੀਂ ਅੰਦਰ ਨੂੰ, ਪਰ ਰੱਖੇ ਕਰ ਆਪਣੇ ਗੈਲ।
ਠੀਕ।